ਦੇਖੋ, ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ, ਪਰ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ, ਇੱਕ ਤੋਂ ਤਾਂ ਜ਼ਮਾਨਤ ਹੀ ਜ਼ਬਤ ਹੋਈ ਆ ਇਸੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਤੇੜੇ। ਇਸ ਕਰਕੇ ਉਹ ਕੀ ਬੋਲਣਗੇ? ਤੇ ਦੂਜੀ ਗੱਲ, ਮੈਂ ਚਰਨਜੀਤ ਚੰਨੀ ਜੀ ਨੂੰ ਬਹੁਤ ਵਾਰ ਸਮਝਾਇਆ, ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ, ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਕੰਮ ਵੀ ਤੁਸੀਂ ਖੋਹ ਲਿਆ ਸੀ ਜਦੋਂ ਮੁੱਖ ਮੰਤਰੀ ਸੀ। ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ। ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ। ਦੂਜੀ ਚਲੋ ਛੱਡੋ, ਆ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਨਡ ਨੇ, ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ, ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ। ਇਹ ਮਸ਼ਹੂਰ ਹੋਇਆ ਸੀ, ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ। ਉਦੋਂ ਬਾਅਦ ਮੀ ਟੂ 'ਚ ਨੈਸ਼ਨਲ ਵੂਮੈਨਸ ਕਮਿਸ਼ਨ ਜਿਹੜਾ ਸੈਂਟਰ 'ਚ ਉਹਨਾਂ ਦੇ ਚੇਅਰਮੈਨ ਨੇ ਸੂ ਮੋਟੋ ਲਿਆ ਸੀ, ਜਦੋਂ ਇਹਨਾਂ ਨੇ ਇੱਕ ਬਹੁਤ ਸੀਨੀਅਰ ਆਫੀਸਰ ਉਹਨਾਂ ਨਾਲ ਐਸੀਆਂ ਸ਼ੇਰੋ ਸ਼ਾਇਰੀ ਕਰਦੇ ਸੀ ਜਿਹੜੇ ਆਈਏਐਸ ਆਫੀਸਰ ਸੀ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਰਕਾਰ 'ਚ ਮੰਤਰੀ ਹੋਵੇ ਚਰਨਜੀਤ ਚੰਨੀ, ਇਹਨਾਂ ਕੋਲ ਮਹਾਨ ਡਿਗਰੀ ਹੈ ਵੀ ਵੀ ਇੱਕ ਆਪਣੇ ਸੈਕਟਰੀ ਆਪਣੇ ਨਾਲ ਦੇ ਆਈਏਐਸ ਆਫੀਸਰਾਂ ਨੂੰ ਇਸ ਤਰੀਕੇ ਨਾਲ ਸ਼ੇਰੋ ਸ਼ਾਇਰੀ ਕਰਦੇ ਸੀ ਵੀ ਉਹਨਾਂ ਨੂੰ ਵੀ ਸ਼ਰਮ ਆ ਗਈ। ਉਹ ਲੇਡੀ ਆਫੀਸਰ ਨੇ ਜਾ ਕੇ ਸ਼ਿਕਾਇਤ ਕੀਤੀ ਤੇ ਸਾਰੇ ਜਿਹੜਾ ਐਸੋਸੀਏਸ਼ਨ ਹੁੰਦੀ ਆ ਆਈਏਐਸ ਆਫੀਸਰ ਦੀ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਜਾਂ ਚਰਨਜੀਤ ਚੰਨੀ ਰਹੇਗਾ ਜੀ ਜਾਂ ਅਸੀਂ ਪੰਜਾਬ 'ਚ ਰਵਾਂਗੇ। ਇਹ ਐਸੇ ਚਰਨਜੀਤ ਚੰਨੀ ਆ। ਉਦੋਂ ਬਾਅਦ ਜਦੋਂ ਇਹ ਬਣ ਗਏ ਮੁੱਖ ਮੰਤਰੀ ਆਪ ਤੇ ਇਹਨਾਂ ਨੇ ਉਹ ਕੇਸ ਬੰਦ ਕੀਤਾ। ਉਸ ਵੇਲੇ ਜਿਹੜੇ ਵੂਮਨ ਕਮਿਸ਼ਨ ਦੇ ਚੇਅਰਮੈਨ ਸੀ ਮਨੀਸ਼ਾ ਗੁਲਾਟੀ ਜੀ, ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਏਐਸ ਆਫੀਸਰ ਨਾਲ, ਮੀ ਟੂ ਮੀ ਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀ ਟੂ ਦੇ, ਉਹ ਚਰਨਜੀਤ ਚੰਨੀ ਨੇ। ਇਹ ਬੋਲਣਗੇ? ਇਹ ਬੱਚਿਆਂ ਵਾਲੇ ਨੇ, ਅੱਗੇ ਪਰਿਵਾਰ ਆ। ਇਹ ਇਹੋ ਜਿਹੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਮਨੀਸ਼ਾ ਗੁਲਾਟੀ ਨੇ ਕਿਹਾ ਵੀ ਸਰਕਾਰ ਬੇਸ਼ੱਕ ਕੇਸ ਬੰਦ ਕਰੇ, ਸਾਡੇ ਵੱਲੋਂ ਜਿਹੜਾ ਵੂਮਨ ਕਮਿਸ਼ਨ ਵੱਲੋਂ ਆ ਇਹ ਬਿਲਕੁਲ ਕੇਸ ਆ ਜਿਹੜਾ ਇਹ ਬੰਦ ਨਹੀਂ ਹੋਊਗਾ। ਅੱਜ ਵੀ ਉਹ ਕੇਸ ਚੱਲਦਾ ਇਹਨਾਂ ਤੇ। ਇਹ ਤਾਂ ਲੋਕ ਐਸੇ ਨੇ, ਇਹ ਤਾਂ ਕਿਸੇ ਘਰ 'ਚ ਵਾੜਨ ਵਾਲੇ ਨਹੀਂਗੇ, ਕਿਸੇ ਸਮਾਜ 'ਚ ਰੱਖਣ ਵਾਲੇ ਨਹੀਂਗੇ, ਇਹ ਮੁੱਖ ਮੰਤਰੀ ਬਣਾਉਣ ਵਾਲੇ ਆ।
ਇਸ ਕਰਕੇ ਇਹ ਮਹਾਨ ਲੀਡਰ ਨੇ ਜਿਹੜੇ ਇਹ ਮੀਟੂ ਦੇ ਇਹ ਬਹੁਤ ਮਾਹਰ ਨੇ। ਇਹਨਾਂ ਨੇ ਕਾਲਜ ਸਕੂਲ ਦੇ ਬੱਚਿਆਂ ਤੋਂ ਲੈ ਕੇ ਆਈਏਐਸ ਆਫੀਸਰ ਇਹ ਛੇੜਖਾਨੀਆਂ ਚੰਨੀ ਜੀ ਕਰਦੇ ਰਹੇ ਆ। ਇਸ ਕਰਕੇ ਮੇਰਾ ਮੂੰਹ ਨਾ ਚੰਨੀ ਜੀ ਖੁਲ੍ਹਾਓ, ਹੋਰ ਵੀ ਪਰਤਾਂ ਜਿਹੜੀਆਂ ਫਿਰ ਮੈਂ ਤੁਹਾਡੀਆਂ ਖੋਲੂੰਗਾ। ਤੁਸੀਂ ਇਸ ਕਰਕੇ ਉਹ ਮੁੱਖ ਮੰਤਰੀ ਬਣ ਕੇ ਤੁਸੀਂ ਕਈ ਹਜ਼ਾਰਾਂ ਨੀਟੂ ਸ਼ਟਰਾਂ ਵਰਗਿਆਂ ਦਾ ਕੰਮ ਖੋਹਿਆ ਸੀ। ਕਦੇ ਤੁਸੀਂ ਬੱਕਰੀ ਦੀ ਧਾਰ ਚੋਂਦੇ ਸੀ, ਕਦੇ ਤੁਸੀਂ ਕੁਝ ਹੋਰ ਕਰਦੇ ਸੀ। ਇਸ ਕਰਕੇ ਤੁਹਾਡੇ ਤੇ ਮੁੱਖ ਮੰਤਰੀ ਬਣ ਕੇ ਤੁਸੀਂ ਆਪਣੇ ਆਪ ਨੂੰ ਮਜ਼ਾਕ ਦਾ ਪਾਤਰ ਬਣਾਤੀ ਉਹ ਕੁਰਸੀ। ਇਸ ਕਰਕੇ।